ਭਾਜੀ, ਕੀ ਗਾਰੀ ਗੱਲ ਹੋਈ ਆ?
ਹਨੂੰਮਾਨ ਚੌਂਕ 'ਚ ਉੱਥੇ ਗੱਡੀ ਖਲੋਤੀ, ਪੂਰੀ ਸਾਈਡ ਤੇ ਥੱਲੇ ਕਰਕੇ ਖਿਲਾਰੀ। ਇਹ ਟਰੱਕ ਵਾਲਾ ਆਇਆ, ਇਹਨੇ ਬਹੁਤ ਜ਼ਿਆਦਾ ਪੀਤੀ ਹੋਈ ਨੇ।
ਹਾਂਜੀ।
ਆਣ ਕੇ ਮਾਰੀ ਤੇ ਉੱਥੋਂ ਦੌੜ ਗਿਆ। ਕਿੰਨੀ ਜ਼ੋਰ ਦੀ ਗੱਡੀ ਵੇਖ ਲਓ, ਉੱਥੇ ਲੱਗੀ, ਸਾਰੀ ਭੰਨ ਗਿਆ ਗੱਡੀ।
ਗੱਡੀ 'ਚ ਕਿੰਨੇ ਜਣੇ ਸੀ?
ਗੱਡੀ ਤਿੰਨ ਜਣੇ ਹੀ ਅਸੀਂ।
ਫੈਮਿਲੀ ਸੀ ਤੁਹਾਡੀ?
ਆਏ ਸਾਲੇ ਨੇ ਥੱਲੇ ਖੜੀ ਗੱਡੀ ਦੇ ਉੱਤੇ ਮਾਰਿਆ ਨੇ ਆ ਕੇ।
ਟਰੱਕ ਵਾਲੇ ਨੇ ਭਾਜੀ?
ਟਰੱਕ ਵਾਲੇ ਨੇ ਪਿੱਛੇ ਦੋ ਗੱਡੀਆਂ ਠੋਕ ਕੇ ਆਇਆ।
ਹਾਂਜੀ।
ਉਹ ਸਾਡੀ ਗੱਡੀ ਉਹ ਦੇਖੋ ਖਤਮ ਕਰਤੀ ਪਿੱਛੋਂ।
ਕੋਈ ਨੁਕਸਾਨ ਕਿੰਨਾ ਕੁ ਹੋਇਆ?
ਉਹ ਖੜੀ ਆਲਟੋ। ਭਾਈ, ਉਹ ਦੇਖੋ, ਉਹ ਖੜੀ ਹੈ ਗੱਡੀ, ਦੇਖ ਲਓ।
ਕੋਈ ਜਾਨੀ ਬਚ ਤੋਂ ਹੈ?
ਬਚਾਅ ਹੋ ਗਿਆ ਭਾਜੀ।
ਉਹਨਾਂ ਨੇ ਕੀ ਕੋਈ ਦਾਰੂ ਦੂਰੂ ਪੀਤੀ ਸੀ?
ਦਾਰੂ ਭਾਜੀ ਰੱਜਿਆ ਪਿਆ ਤੋਂ ਖੜਿਆ ਨਹੀਂ ਜਾਂਦਾ।
ਕਿੰਨਾ ਕੁ ਮਤਲਬ ਕਿੱਥੇ ਕਿੱਥੇ ਐਕਸੀਡੈਂਟ ਹੋਇਆ, ਕਿੱਥੇ ਆ?
ਉਹ ਭਾਜੀ ਪਿੱਛੇ।
ਆ ਚੌਂਕ 'ਚ, ਹਨੂੰਮਾਨ ਚੌਂਕ 'ਚ ਟੈਂਕੀ ਲਾਗੇ।
ਜਿੱਥੇ ਉਹ ਟੈਂਕੀ
ਟੈਂਕੀ ਗੱਡੀ ਥੱਲੇ ਖੜੀ ਹੈ, ਰੋਡ ਤੋਂ ਥੱਲੇ ਖੜੀ ਹੈ ਭਾਜੀ, ਗਲੀ ਦੇ ਮੋੜ ਤੇ।
ਅੱਛਾ, ਤੁਹਾਡੀ ਫੈਮਿਲੀ ਸੀ?
ਹਾਂਜੀ ਭਾਈ, ਫੈਮਿਲੀ ਸੀ, ਬੱਚੇ ਸੀਗੇ ਨਾਲ। ਆ ਦੇਖੋ, ਆ ਲੋ, ਆ ਦੇਖੋ, ਗੁੱਡੀਆ ਸੀਗੀ ਨਾਲ।
ਕਿੱਥੋਂ ਆ ਰਹੇ ਸੀ ਭਾਜੀ ਤੁਸੀਂ?
ਆਈ ਚੌਂਕ ਚੋਂ ਆ ਰਹੇ ਸੀ।
ਬਚਾ ਹੀ ਹੈ ਭਾਜੀ?
ਭਾਜੀ ਬਚਾ ਹੀ ਆ, ਪਰ ਗੱਡੀ ਖਤਮ ਕਰਤੀ ਸਾਲੇ ਨੇ ਸਾਰੀ ਪਿੱਛੋਂ।
ਭਾਜੀ, ਕੀ ਗਾਰੀ ਗੱਲ ਹੋਈ ਆ?
ਹਨੂੰਮਾਨ ਚੌਂਕ 'ਚ ਉੱਥੇ ਗੱਡੀ ਖਲੋਤੀ, ਪੂਰੀ ਸਾਈਡ ਤੇ ਥੱਲੇ ਕਰਕੇ ਖਿਲਾਰੀ। ਇਹ ਟਰੱਕ ਵਾਲਾ ਆਇਆ, ਇਹਨੇ ਬਹੁਤ ਜ਼ਿਆਦਾ ਪੀਤੀ ਹੋਈ ਨੇ।
ਹਾਂਜੀ।
ਆਣ ਕੇ ਮਾਰੀ ਤੇ ਉੱਥੋਂ ਦੌੜ ਗਿਆ। ਕਿੰਨੀ ਜ਼ੋਰ ਦੀ ਗੱਡੀ ਵੇਖ ਲਓ, ਉੱਥੇ ਲੱਗੀ, ਸਾਰੀ ਭੰਨ ਗਿਆ ਗੱਡੀ।
ਗੱਡੀ 'ਚ ਕਿੰਨੇ ਜਣੇ ਸੀ?
ਗੱਡੀ ਤਿੰਨ ਜਣੇ ਹੀ ਅਸੀਂ।
ਫੈਮਿਲੀ ਸੀ ਤੁਹਾਡੀ?
ਆਏ ਸਾਲੇ ਨੇ ਥੱਲੇ ਖੜੀ ਗੱਡੀ ਦੇ ਉੱਤੇ ਮਾਰਿਆ ਨੇ ਆ ਕੇ।
ਟਰੱਕ ਵਾਲੇ ਨੇ ਭਾਜੀ?
ਟਰੱਕ ਵਾਲੇ ਨੇ ਪਿੱਛੇ ਦੋ ਗੱਡੀਆਂ ਠੋਕ ਕੇ ਆਇਆ।
ਹਾਂਜੀ।
ਉਹ ਸਾਡੀ ਗੱਡੀ ਉਹ ਦੇਖੋ ਖਤਮ ਕਰਤੀ ਪਿੱਛੋਂ।
ਕੋਈ ਨੁਕਸਾਨ ਕਿੰਨਾ ਕੁ ਹੋਇਆ?
ਉਹ ਖੜੀ ਆਲਟੋ। ਭਾਜੀ, ਉਹ ਦੇਖੋ, ਉਹ ਖੜੀ ਹੈ ਗੱਡੀ, ਦੇਖ ਲਓ।
ਕੋਈ ਜਾਨੀ ਬਚ ਤੋਂ ਹੈ?
ਬਚਾਅ ਹੋ ਗਿਆ ਭਾਜੀ।
ਉਹਨਾਂ ਨੇ ਕੀ ਕੋਈ ਦਾਰੂ ਦੂਰੂ ਪੀਤੀ ਸੀ?
ਦਾਰੂ ਭਾਜੀ ਰੱਜਿਆ ਪਿਆ ਤੋਂ ਖੜਿਆ ਨਹੀਂ ਜਾਂਦਾ।
ਕਿੰਨਾ ਕੁ ਮਤਲਬ ਕਿੱਥੇ ਕਿੱਥੇ ਐਕਸੀਡੈਂਟ ਹੋਇਆ, ਕਿੱਥੇ ਆ?
ਉਹ ਭਾਜੀ ਪਿੱਛੇ।
ਆ ਚੌਂਕ 'ਚ, ਹਨੂੰਮਾਨ ਚੌਂਕ 'ਚ ਟੈਂਕੀ ਲਾਗੇ।
ਜਿੱਥੇ ਉਹ ਟੈਂਕੀ
ਟੈਂਕੀ ਲਾਗੇ।
ਗੱਡੀ ਥੱਲੇ ਖੜੀ ਹੈ, ਰੋਡ ਤੋਂ ਥੱਲੇ ਖੜੀ ਹੈ ਭਾਜੀ, ਗਲੀ ਦੇ ਮੋੜ ਤੇ।
ਅੱਛਾ, ਤੁਹਾਡੀ ਫੈਮਿਲੀ ਸੀ?
ਹਾਂਜੀ ਭਾਈ, ਫੈਮਿਲੀ ਸੀ, ਬੱਚੇ ਸੀਗੇ ਨਾਲ। ਆ ਦੇਖੋ, ਆ ਲੋ, ਆ ਦੇਖੋ, ਗੁੱਡੀਆ ਸੀਗੀ ਨਾਲ।
ਕਿੱਥੋਂ ਆ ਰਹੇ ਸੀ ਭਾਜੀ ਤੁਸੀਂ?
ਆਈ ਚੌਂਕ ਚੋਂ ਆ ਰਹੇ ਸੀ।
ਬਚਾ ਹੀ ਹੈ ਭਾਜੀ?
ਭਾਜੀ ਬਚਾ ਹੀ ਆ, ਪਰ ਗੱਡੀ ਖਤਮ ਕਰਤੀ ਸਾਲੇ ਨੇ ਸਾਰੀ ਪਿੱਛੋਂ।
ਕਿਹੜੀ?
ਸਿਲੰਡਰ ਵਾਲੀ ਗੱਡੀ ਆ, ਸਿਲੰਡਰ ਹੀ ਆ ਉਹਦੇ, ਉਹ ਮਾਲਕ ਆ ਸਾਰਾ। ਡਰਾਈਵਰ ਨੂੰ ਲੈ ਗਏ ਆ ਪੁਲਿਸ ਵਾਲੇ।
ਕਿੱਥੇ ਗਿਆ ਵਾ?
ਡਰਾਈਵਰ ਉਹ ਪੁਲਿਸ ਵਾਲੇ।
ਮੈਂ ਤੁਹਾਨੂੰ ਚੰਗੀ ਤਰ੍ਹਾਂ ਜਾਣਨਾ, ਸ਼ਾਇਦ ਤੁਸੀਂ ਮੈਨੂੰ ਨਾ ਜਾਣਦੇ ਹੋ। ਸੌਰੀ, ਪਹਿਲਾਂ ਮੇਰੀ ਗੱਲ ਸੁਣ ਲਓ।